ਸਦੀਵ ਸਰਬ ਲੋਕ ਕੇ ਕਿਰਪਾਲ ਖਿਆਲ ਮੈਂ ਰਹੈ, ਤੁਰੰਤ ਦਰੋਹ ਦੇਹ ਕੇ ਅਨੰਤ ਭਾਂਤ ਸੋ ਦਹੈ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸ੍ਰੀ ਅਕਾਲ ਉਸਤਤ ਦੀ ਬਾਣੀ ਦੇ ਦੁਆਰਾ ਫਰਮਾ ਰਹੇ ਹਨ ਕਿ ਉਹ ਜੋ ਵਾਹਿਗੁਰੂ ਹੈ, ਸਦੀਵ ਭਾਵ ਕੇ ਸਦਾ ਹੀ, ਸਰਬ ਲੋਕ ਕੇ ਜਿੰਨੇ ਸਾਰੇ ਲੋਕ ਹਨ, ਜਿੰਨੇ ਬ੍ਰਹਮੰਡਾਂ 'ਚ ਦੁਨੀਆ ਵਸਦੀ ਹੈ, ਉਸ ਕਿਰਪਾਲੂ ਦੇ ਧਿਆਨ ਵਿੱਚ ਰਹਿੰਦੇ ਹਨ। ਉਹ ਸਾਰਿਆਂ ਦਾ ਧਿਆਨ ਰੱਖਦਾ ਹੈ ਤੇ ਜਿਹੜੇ ਵੀ ਉਸ ਵਾਹਿਗੁਰੂ ਦਾ ਧਿਆਨ ਧਰਦੇ ਨੇ, ਫਿਰ ਉਹਨਾਂ ਨੂੰ ਫਲ ਇਹ ਮਿਲਦਾ ਹੈ, ਅਨੇਕਾਂ ਪ੍ਰਕਾਰ ਦੇ ਜਿੰਨੇ ਸਰੀਰ ਦੇ ਮਨ ਕਰਕੇ, ਤਨ ਕਰਕੇ ਜਿੰਨੇ ਦਰੋਹ ਪਾਪ ਹਨ, ਉਹ ਤੁਰੰਤ ਹੀ ਉਹਨਾਂ ਦੇ ਸੜ ਜਾਂਦੇ ਹਨ, ਉਹ ਖਤਮ ਹੋ ਜਾਂਦੇ ਹਨ। ਇਹ ਭਾਰੀ ਫਲ ਉਹਨਾਂ ਨੂੰ ਮਿਲਦਾ ਹੈ।